ਤੁਸੀਂ ਲੋਕਧਾਰਾ ਦੀ ਗੱਲ ਕੀਤੀ ਆ, ਮੈਂ ਨਾ ਤੁਹਾਡੇ ਫੇਸਬੁੱਕ ਤੇ ਇੱਕ ਪੜ੍ਹ ਰਹੀ ਸੀ, ਤੁਸੀਂ ਉੱਤੇ ਲੇਖ ਪਾਉਂਦੇ ਹੁੰਦੇ ਹੋ। ਤੁਸੀਂ ਇੱਕ ਥਾਂ ਲਿਖਿਆ ਸੀ ਵੀ ਬਜ਼ੁਰਗ ਉਸਤਾਦ ਤੇ ਪੰਜਾਬ ਦੀ ਲੋਕਧਾਰਾ, ਇਹਨਾਂ ਦੋਹਾਂ ਹਸਤੀਆਂ ਦੇ ਸਾਹਮਣੇ ਮੈਂ ਆਪਣੇ ਆਪ ਨੂੰ ਕਦੇ ਪਹਿਲ ਨਹੀਂ ਦਿੰਦਾ। ਤਾਂ ਬਈ ਇਹ ਗੱਲ ਨੂੰ ਤੁਸੀਂ ਥੋੜ੍ਹਾ ਜਿਹਾ ਸਾਨੂੰ ਖੋਲ੍ਹ ਕੇ ਦੱਸੋ।
ਹਾਂਜੀ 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 ਇਹ ਗੱਲ ਫਿਰ ਉਸਤਾਦ ਜੀ ਦੀ ਆ ਗਈ, ਉਸਤਾਦ ਪੂਰਨ ਚੰਦ ਹੋਣਾ ਦੀ।
ਹੂੰ। ਹਾਂਜੀ।
ਇਹ ਮੈਨੂੰ ਕਿਸੇ ਇਹ ਸਮਾਗਮ ਤੇ ਮਤਲਬ ਕਿਸੇ ਨੇ ਕਿਹਾ ਵੀ ਅਸੀਂ ਉੱਥੇ ਇਹ ਸੱਦਾ ਤੁਹਾਨੂੰ ਸੱਦਾਂਗੇ ਤੇ ਉਸਤਾਦ ਪੂਰਨ ਚੰਦ ਵਡਾਲੀ ਜੀ ਵੀ ਉਹ ਵੀ ਆਉਂਦੇ ਹੁੰਦੇ, ਉਹਨਾਂ ਨੂੰ ਵੀ ਸੱਦਾਂਗੇ ਇਸ ਤਰ੍ਹਾਂ ਕਰਕੇ।
ਹੂੰ। ਹੂੰ। ਹਾਂਜੀ।
ਤੇ ਵਿੱਚ ਉਹਨੇ ਮਤਲਬ ਇੱਕ ਗੱਲ ਕਹੀ ਕਿ ਇੰਪੋਰਟੈਂਟ ਤੁਸੀਂ ਹੋਵੋਗੇ, ਪਰ ਮੈਨੂੰ ਇਹ ਗੱਲ ਨਹੀਂ ਸਹੀ ਲੱਗੀ ਉਹਦੀ
ਹੂੰ। ਅੱਛਾ।
ਕਿ ਨਾ ਮੇਰਾ ਕਦੀ ਨਹੀਂ ਮੇਰੇ ਮਨ 'ਚ ਸਵਾਰਥ ਨਹੀਂ ਆਉਂਦਾ ਹੁੰਦਾ ਕਿ ਐਡੀ ਤਕੜੀ ਸ਼ਖਸੀਅਤ ਹੋਵੇ ਤੇ ਮੈਂ ਆਖਾਂ ਕਿ ਮੈਨੂੰ ਤਾਂ ਆਪਣੀ ਇੰਪੋਰਟ ਨਾਲ ਮਤਲਬ, ਮੈਂ ਕਿਸੇ ਤੋਂ ਕੀ ਲੈਣਾ।
ਹੂੰ। ਹੂੰ।
ਤੇ ਮੈਨੂੰ ਉਹਦੀ ਨਹੀਂ ਗੱਲ, ਕਈ ਵਾਰ ਇਹੋ ਜਿਹੀਆਂ ਗੱਲਾਂ ਸਾਡੇ ਦਿਮਾਗ 'ਚ ਹੁੰਦੀਆਂ ਤਾਂ ਲਿਖ ਦਿੰਦੇ।
ਹਾਂਜੀ।
ਤੇ ਕਈ ਵਾਰ ਪੰਜਾਬੀ ਲੋਕ ਧਾਰਾ ਦੀਆਂ ਕਵਿਤਾ ਨੂੰ ਲੋਕ ਆਪਣੀਆਂ ਕਹਿ ਕੇ ਸੁਣਾਉਂਦੇ ਜਾਂ ਗਾਉਂਦੇ ਆ, ਜਾਂ ਉਹਨਾਂ ਦੀ ਗੱਲ ਕਰਨਾ ਹੀ ਨਹੀਂ ਜ਼ਰੂਰੀ ਸਮਝਦੇ, ਉਹ ਆਪਣੀ ਗੱਲ ਕਰ- ਕਰਦੇ ਆ।
ਹੂੰ। ਹੂੰ।
ਕਈ ਵਾਰ ਇਹ ਵੀ ਗੱਲਾਂ ਦਿਮਾਗ 'ਚ ਹੁੰਦੀਆਂ, ਉਦੋਂ ਲਿਖ ਦਈਦਾ ਕਿ ਮੈਨੂੰ ਪੰਜਾਬ ਦੀ ਲੋਕਧਾਰਾ ਤੋਂ ਕਿ ਮੈਂ ਕਦੀ ਆਪਣੇ ਆਪ ਨੂੰ ਅੱਗੇ ਨਹੀਂ ਰੱਖਿਆ ਹੈ।
ਹੂੰ। ਤੇ ਤੁਸੀਂ ਉੱਥੇ ਆ ਵੀ ਲਿਖਿਆ ਸੀ ਵੀ ਅ, ਸਿਰਫ ਪੜ੍ਹਨ ਵਾਲੇ ਲੇਖਕ ਨੂੰ ਹੀ ਪੁਰਾਣੇ ਸਾਹਿਤ ਦੀ ਮਹਾਨਤਾ ਦਾ ਪਤਾ ਹੁੰਦਾ।
ਹਾਂਜੀ ਹਾਂਜੀ ਬਿਲਕੁਲ।
ਹੂੰ।
ਜਿਹੜਾ ਤੇ ਪੜ੍ਹਦਾ ਵਾ ਸਾਹਿਤ ਨੂੰ, ਕਿਤਾਬਾਂ ਨੂੰ, ਉਹਨੂੰ ਪਤਾ ਹੁੰਦਾ ਕਿ ਪੰਜਾਬ ਦੀ ਲੋਕਧਾਰਾ, ਪੰਜਾਬੀ ਜਿਹੜਾ ਪੁਰਾਣਾ ਸਾਹਿਤ ਆ ਸਾਡਾ, ਸੀਨਾ ਬਸੀਨਾ ਤੁਰਿਆ ਆ ਰਿਹਾ, ਇਹਦੀ ਕੀ ਮਹਾਨਤਾ ਵਾ, ਇਹਦੀ ਕੀ ਅਹਿਮੀਅਤ ਆ।
ਹੂੰ। ਹਾਂਜੀ। ਹੂੰ। ਬੋਲੀ ਨੂੰ ਬਈ ਤੁਹਾਡੇ ਹਿਸਾਬ ਨਾਲ ਕਿਵੇਂ ਸੰਭਾਲਿਆ ਜਾ ਸਕਦਾ ਹੈ, ਪੁਰਾਣੀ ਜਿਹੜੀ ਸਾਡੀ ਪੰਜਾਬੀ ਭਾਸ਼ਾ ਹੈ?
ਜੇ ਆਪਣੇ ਟੀ ਵੀ ਦੇ ਬੋਲਚਾਲ 'ਚ ਇਸ ਵੇਲੇ ਆਵੇ ਤੇ ਜ਼ਿਆਦਾ ਵਧੀਆ ਵਾ।
ਹੂੰ।
ਚਲੋ ਪੜ੍ਹਨ ਦੇ ਵਿੱਚ ਤੇ ਹੈਗੀ ਹੈਗੀ, ਪਰ ਜਿਹੜੀ ਆਪਣੇ ਆਲੇ ਦੁਆਲੇ ਲੰਘਦੇ ਆਉਂਦੇ ਕੰਨਾਂ 'ਚ ਪੈਂਦੀ ਹੈ ਨਾ, ਉਹ ਬਹੁਤ ਜ਼ਰੂਰੀ ਹੈ।
ਹੂੰ।
ਉਹਦੇ ਨਾਲ ਜ਼ਿਆਦਾ ਇਹ ਸ਼ਬਦ ਬਚਦੇ ਆ।
ਬਿਲਕੁਲ। ਤਾਂ ਗੀਤ ਮੈਨੂੰ ਲੱਗਦਾ ਵੀ ਇੱਕ ਬਹੁਤ ਵੱਡਾ ਮਾਧਿਅਮ ਨੇ ਹਨਾ ਇਸ ਚੀਜ਼ ਦਾ, ਕਿਉਂਕਿ ਗੀਤ ਹਰ ਵਰਗ ਸੁਣਦਾ।
ਇਹ
ਤਾਂ ਗੀਤਾਂ 'ਚ ਜਦੋਂ ਅਸੀਂ ਉਹ ਸ਼ਬਦ ਪਰੋ ਕੇ ਪੇਸ਼ ਕਰਦੇ ਹਾਂ ਤਾਂ ਇਹ ਇੱਕ ਵੱਡਾ ਉਹਦੇ 'ਚ ਰੋਲ ਪਲੇ ਕਰ ਸਕਦੇ ਨੇ।
ਹਾਂਜੀ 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 ਸਾਨੂੰ ਇਹ ਕਦੀ ਨਹੀਂ ਸੋਚਣਾ ਚਾਹੀਦਾ ਕਿ ਆਹ ਡੂੰਘੇ ਸ਼ਬਦ ਆ, ਇਹ ਕਹਿੰਦੇ ਸੁਣਨੇ ਨਹੀਂ ਆ ਜਾਂ ਇਸ ਤਰ੍ਹਾਂ।
ਹੂੰ।
ਸਾਨੂੰ ਉਹਨਾਂ ਨੂੰ ਮਤਲਬ ਉਹਨਾਂ ਡੂੰਘੇ ਸ਼ਬਦਾਂ ਨੂੰ ਬਣਾਉਣਾ ਹੀ ਇਸ ਤਰ੍ਹਾਂ ਚਾਹੀਦਾ ਕਿ ਲੋਕਾਂ ਨੂੰ ਆਦਤ ਪਾ ਦੇਣੀ ਚਾਹੀਦੀ ਆ।
ਹੂੰ।
ਜਿਸ ਤਰ੍ਹਾਂ ਲੋਕਾਂ ਨੂੰ ਹੌਲਾ ਸੁਣਨ ਦੀ ਆਦਤ ਪੈ ਗਈ ਆ, ਸਾਡਾ ਜਿਹੜਾ ਸੰਗੀਤ ਨਹੀਂ ਸੀ, ਜਿਹੜਾ ਆਪਾਂ ਪੌਪ ਸੰਗੀਤ ਸੁਣਦੇ ਹਾਂ, ਆ ਡਰਮ ਸੈੱਟ ਬੇਸਾਂ ਸੁਣਦੇ, ਸਾਡਾ ਸੰਗੀਤ ਇਹ ਨਹੀਂ ਸੀ, ਫਿਰ ਵੀ ਇਹ ਲੋਕ ਇਹ ਇਹਨੂੰ ਸੁਣਨ 'ਤੇ ਆ ਲੱਗ ਗਏ।
ਹੂੰ। ਹੂੰ। ਹਾਂਜੀ। ਹੂੰ। ਹੂੰ।
ਆਪਾਂ ਆਹ ਜਿਹੜਾ ਆਪਣਾ ਸਰਮਾਇਆ ਵਾ ਪੰਜਾਬੀ ਦਾ, ਡੂੰਘੀ ਕਵਿਤਾ ਵਾ, ਆਪਾਂ ਇਹ ਵੀ ਲੋਕਾਂ ਨੂੰ ਲਾ ਸਕਦੇ।
ਹੂੰ।
ਆ ਸਰਤਾਜ ਹੋਣੀ, ਲੋਕ ਇਹਨਾਂ ਨੂੰ ਵੀ ਸੁਣਦੇ ਆ, ਇਹਨਾਂ ਦੇ ਮਤਲਬ ਇੰਨੇ ਸਰੋਤੇ, ਇੰਨਾ ਮਤਲਬ ਇਹੋ ਜਿਹੇ ਸ਼ਬਦ ਲਿਖਦੇ ਹੋ, ਫਿਰ ਵੀ ਉਹਨਾਂ ਦੇ ਭਰਮਾਰ ਆ ਸਰੋਤਿਆਂ ਦੀ ਉਹਨਾਂ ਕੋਲ।
ਬਿਲਕੁਲ। ਹੂੰ। ਹੂੰ। ਤੇ ਜਿਹੜਾ ਕੋਈ ਗੀਤ ਲਿਖਦਾ ਜਾਂ ਕੋਈ ਹੋਰ ਚੀਜ਼ ਲਿਖਦਾ ਲੇਖਕ ਆ, ਉਹਦੇ ਲਈ ਪੜ੍ਹਨਾ ਕਿੰਨਾ ਕੁ ਜ਼ਰੂਰੀ ਆ? ਸਾਹਿਤ ਪੜ੍ਹਨਾ।
ਬਹੁਤ ਜ਼ਰੂਰੀ। ਉਹ ਪੜ੍ਹਨਾ ਤੇ ਹਰ ਕਿਸ ਕਿਸੇ ਲਈ ਆ, ਪਰ ਉਹਦੇ ਲਈ ਤੇ ਬਹੁਤਾ ਹੀ ਜ਼ਿਆਦਾ ਹੁੰਦਾ ਨਾ ਜਿਹੜਾ ਲੇਖਕ ਆ।
ਹੂੰ। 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 ਤੇ ਪੜ੍ਹਨ ਨਾਲ ਇੱਕ ਇਨਸਾਨ ਦੇ ਅੰਦਰ ਜੇ ਆਪਾਂ ਕਹਿ ਲਈਏ ਵੀ ਕੁਝ ਤਬਦੀਲੀਆਂ ਆਉਂਦੀਆਂ ਨੇ, ਹਨਾ, ਤਾਂ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ 'ਚ ਸਾਹਿਤ ਪੜ੍ਹਨ ਨਾਲ ਕੀ ਤਬਦੀਲ ਹੋਇਆ?
ਹਾਂਜੀ ਹਾਂਜੀ। ਇਹ ਸਭ ਤੋਂ ਜ਼ਰੂਰੀ ਇਹ ਇਹ ਤਬਦੀਲ ਹੋ ਰਹੀ ਵੀ ਮੂਰਖ ਨਾਲ ਤੁਸੀਂ ਨਹੀਂ ਲੜ ਲੜ ਸਕਦੇ।
ਹੂੰ। ਹਾਂਜੀ।
ਇਹ ਇਹ ਤਬਦੀਲੀ ਤੁਹਾਡੇ 'ਚ ਆ ਜਾਂਦੀ, ਤੁਸੀਂ ਉਲਝਣਾ ਛੱਡ ਦਿੰਦੇ ਜੋ।
ਹੂੰ।
ਬਾਕੀ ਚਲੋ ਗੱਲਾਂ ਹੋਰ ਇੰਟਰਵਿਊਆਂ ਵਿੱਚ ਕਰ ਦਈਦੀਆਂ ਕਿ ਪੜ੍ਹਨ ਨਾਲ ਕਹਿੰਦਾ, ਪਰ ਇਹ ਬੜਾ ਜ਼ਰੂਰੀ ਹੁੰਦਾ ਕਿ ਤੁਹਾਡੇ ਅੰਦਰ ਇੱਕ ਠਹਿਰਾਓ ਆ ਜਾਂਦਾ।
ਹੂੰ। ਹੂੰ, ਸਹਿਜਤਾ।
ਹਾਂਜੀ ਹਾਂਜੀ।
ਹੂੰ। ਤੇ ਇਕਾਗਰਤਾ, ਸਹਿਜਤਾ ਮੈਨੂੰ ਲੱਗਦਾ ਪੜ੍ਹਨ ਨਾਲ ਹੀ ਆਉਂਦੀ ਆ।
ਹਾਂਜੀ ਬਿਲਕੁਲ। ਹੁਣ ਆਹ ਕਿਤਾਬ ਆ, ਇਸ ਤਰ੍ਹਾਂ ਅੱਖਰਾਂ ਨਾਲ ਆਪਾਂ ਪੜ੍ਹਦੇ ਜਾਂਦੇ ਪੜ੍ਹਦੇ ਜਾਂਦੇ ਅਤੇ ਆਪਣੇ ਸ ਇੱਕਦਮ ਆਪਣਾ ਜਿਹੜਾ ਦਿਮਾਗ ਦਿਮਾਗ ਆ ਇੱਥੇ ਅੱਖਰਾਂ 'ਤੇ ਲੱਗ ਗਿਆ।
ਹੂੰ। ਹੂੰ।
ਜਿਸ ਤਰ੍ਹਾਂ ਆਪਾਂ ਕੋਈ ਇਹ ਆਪ ਜਿਸ ਤਰ੍ਹਾਂ ਕੋਈ ਰੱਬ ਦਾ ਸਿਮਰਨ ਕਰਦੇ ਹਾਂ, ਐਂ ਅੱਖਾਂ ਮੀਟੀਆਂ ਸਿਮਰਨ 'ਤੇ ਧਿਆਨ ਚਲੇ ਗਿਆ ਤਾਂ ਆਪਾਂ ਨੂੰ ਇਕਾਗਰਤਾ ਦਾ ਸੁਭਾਅ ਬਣ ਜਾਂਦਾ।
ਹੂੰ। ਹੂੰ।
ਪੜ੍ਹਨ ਨਾਲ ਵੀ ਉਸੇ ਤਰ੍ਹਾਂ ਹੀ ਆਪਣਾ ਦਿਮਾਗ ਲੱਗ ਜਾਂਦਾ, ਫਿਰ ਉਹ ਕੁਦਰਤੀ ਸੁਭਾਅ ਬਣ ਜਾਂਦਾ।
ਹੂੰ। ਬਿਲਕੁਲ।